ਥਾਣਾ ਸਦਰ ਪੱਟੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ ਗਸ਼ਤ ਦੌਰਾਨ ਇੱਕ ਔਰਤ ਕੋਲੋਂ ਇੱਕ ਹਜ਼ਾਰ ਤੀਹ ਨਸ਼ੀਲੀਆਂ ਗੋਲੀਆਂ ਤੇ ਸਾਢੇ ਪੱਚੀ ਹਜ਼ਾਰ ਰੁਪਏ ਡਰੱਗ ਮਨੀ ਬਰਾਮਦ ਕਰਨ ਦਾ ਦਾਅਵਾ ਕੀਤਾ ਗਿਆ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਥਾਣਾ ਸਦਰ ਪੱਟੀ ਦੇ ਐਸਐਚਓ ਕੁਲਵੰਤ ਸਿੰਘ ਨੇ ਦੱਸਿਆ ਹੈ ਕਿ ਉਹ ਸਮੇਤ ਪੁਲਿਸ ਪਾਰਟੀ ਨਾਲ ਗਸ਼ਤ ਦੇ ਸਬੰਧ ਵਿੱਚ ਪਿੰਡ ਦੁੱਬਲੀ ਤੇ ਕੋਟ ਬੁੱਢੇ ਨੂੰ ਲੈ ਕੇ ਜਾ ਰਹੇ ਸੀ। ਜਦ ਉਹ ਕੋਟ ਬੁੱਢੇ ਦੇ ਵਿੱਚ ਇੱਕ ਵੱਡੀ ਗਲੀ ਪਹੁੰਚੇ ਤਾਂ ਸਾਹਮਣੇ ਤੋਂ ਇੱਕ ਉਹਨਾਂ ਨੂੰ ਔਰਤ ਆਉਂਦੀ ਦਿਖਾਈ ਦਿੱਤੀ, ਜੋ ਪੁਲਿਸ ਪਾਰਟੀ ਨੂੰ ਵੇਖ ਕੇ ਇੱਕਦਮ ਪਿੱਛੇ ਮੁੜਨ ਲੱਗੀ ਅਤੇ ਆਪਣੇ ਹੱਥ ਦੇ ਵਿੱਚ ਇੱਕ ਫੜੇ ਕਾਲੇ ਲਿਫਾਫੇ ਨੂੰ ਉਸਨੇ ਥੱਲੇ ਸੁੱਟ ਦਿੱਤਾ, ਜਿਸ ਤੋਂ ਬਾਅਦ ਸ਼ੱਕ ਦੇ ਆਧਾਰ ਤੇ ਉਸ ਦੀ ਗ੍ਰਿਫਤਾਰੀ ਕੀਤੀ ਗਈ ਅਤੇ ਮਾਮਲਾ ਦਰਜ ਕਰ ਲਿਆ ਗਿਆ ਹੈ।
ਕੱਲ੍ਹ ਅਸੀਂ ਪੁਲਿਸ ਪਾਰਟੀ ਦੇ ਨਾਲ ਕੋਟਬੁੱਢੇ ਗਸ਼ਤ ਕਰਦੇ ਪਏ ਸਾਂ ਅਤੇ ਇੱਕ ਵੱਡੀ ਗਲੀ ਦੇ ਵਿੱਚੋਂ ਗੁਜ਼ਰ ਰਹੇ ਸਾਂ ਅਤੇ ਇੱਕ ਦੁਕਾਨ ਦੇ ਸਾਹਮਣੇ ਇੱਕ ਖੜ੍ਹੀ ਸੀ ਅਤੇ ਇੱਕ ਲਿਫਾਫਾ ਇਹਦੇ ਹੱਥ 'ਚ ਸੀਗਾ। ਲਿਫਾਫਾ ਇਹਨੇ ਪੁਲਿਸ ਪਾਰਟੀ ਨੂੰ ਵੇਖ ਕੇ ਥੱਲੇ ਸੁੱਟਤਾ ਅਤੇ ਸ਼ੱਕ ਦੀ ਬਿਨਾਹ 'ਤੇ ਇਹਨੂੰ ਕਾਬੂ ਕੀਤਾ ਲੇਡੀ ਕਮ ਮਹਿਲਾ ਪੁਲਿਸ ਦੀ ਮਦਦ ਨਾਲ ਅਤੇ ਇਹਨੂੰ ਲਿਫਾਫੇ ਦੀ ਤਲਾਸ਼ੀ ਕੀਤੀ ਤਾਂ ਉਹਦੇ ਵਿੱਚੋਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ, ਜਿਹੜੀਆਂ ਗਿਣਤੀ ਕੀਤੀਆਂ ਤਾਂ ਇੱਕ ਹਜ਼ਾਰ ਤੀਹ ਗੋਲੀਆਂ ਬਰਾਮਦ ਹੋਈਆਂ ਅਤੇ ਉਸੇ ਲਿਫਾਫੇ ਵਿੱਚੋਂ ਜਿਹੜੀ ਵਟਕ ਸੀ, ਵਟਕ ਕੀਤੀ ਹੋਈ ਡਰੱਗ ਮਨੀ ਇੱਕੀ ਹਜ਼ਾਰ ਪੰਜ ਸੌ ਰੁਪਏ ਬਰਾਮਦ ਹੋਏ, ਜਿਸ ਦਾ ਪਰਚਾ ਦਰਜ ਕੀਤਾ ਗਿਆ ਐਨ ਡੀ ਪੀ ਐਕਟ ਤਹਿਤ ਅਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
smz ਪੰਜਾਬ ਦੇ ਲਈ ਤਰਨਤਾਰਨ ਤੋਂ ਜਗਜੀਤ ਸਿੰਘ ਡੱਲ ਦੀ ਰਿਪੋਰਟ।